ਮੇਰਾ ਨਾਮ ਸ਼ਿਵਮ ਸਿੰਘ ਹੈ ਤੇ ਮੈਂ ਲੁਧਿਆਣਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੀ ਹਾਂ। ਮੈਂ as a sub inspector Jalandhar district ਵਿੱਚ ਪਿਛਲੇ ਮੰਥ ਜੁਆਇਨ ਕੀਤਾ ਹੈ। ਇਹਦੇ ਲਈ ਮੈਂ ਕਾਫੀ ਮਿਹਨਤ ਕੀਤੀ ਹੈ ਤੇ ਮੇਰਾ ਬਚਪਨ ਦਾ ਸੁਪਨਾ ਵੀ ਸੀ ਕਿ ਮੈਂ ਵਰਦੀ ਪਾਵਾਂ, ਤੇ ਇਸ ਗੱਲ ਲਈ ਮੈਂ ਭਗਵੰਤ ਮਾਨ ਸਰ ਦੀ ਸਰਕਾਰ ਦਾ ਬਹੁਤ ਸ਼ੁਕਰੀਆ ਕਰਦੀ ਹਾਂ, ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਵੀ ਅਸੀਂ ਆਪਣੇ ਪੰਜਾਬ ਦੀ ਸੇਵਾ ਕਰੀਏ, ਲੋਕਾਂ ਦੀ ਸੇਵਾ ਕਰੀਏ। ਕਈ ਕਹਿੰਦੇ ਨੇ, ਮੈਨੂੰ ਹੁਣ ਵੀ ਪੁੱਛਦੇ ਨੇ ਵੀ ਕਿਤੇ ਪੈਸੇ ਤਾਂ ਨਹੀਂ ਦਿੱਤੇ, ਕੋਈ ਸਿਫਾਰਿਸ਼ ਤਾਂ ਨਹੀਂ ਲਾਈ। ਮੈਂ ਇਹਦੇ ਲਈ ਕੋਈ ਸਿਫਾਰਿਸ਼ ਨਹੀਂ ਲਾਈ, ਨਾ ਮੇਰਾ 1 ਰੁਪਿਆ ਲੱਗਿਆ ਇਸ ਪੋਸਟ ਲਈ। ਪਿਓਰਲੀ ਮੈਨੂੰ ਆਪਣੇ ਮਿਹਨਤ ਦੇ ਬੇਸ ਤੇ ਜੌਬ ਮਿਲੀ ਹੈ। ਮੇਰੀ ਜਿਹੜੀ ਪੜ੍ਹਾਈ ਹੈ ਪਲੱਸ 2 ਦੀ, ਉਹ ਹੋਈ ਹੈ ਸਰਕਾਰੀ ਸਕੂਲ 'ਚ ਹੀ ਮੈਂ ਕੀਤੀ ਹੈ ਤੇ ਮੈਂ ਗੌਰਮੈਂਟ ਕਾਲਜ ਤੋਂ ਹੀ ਪੜ੍ਹੀ ਹਾਂ। ਜਦੋਂ ਮੈਂ ਗੌਰਮੈਂਟ ਕਾਲਜ 'ਚ ਸੀ, ਆਪਣੇ ਲਾਸਟ ਈਅਰ ਦੇ ਵਿੱਚ ਸੀ ਗ੍ਰੈਜੂਏਸ਼ਨ ਦੇ, ਉਦੋਂ ਮੈਨੂੰ ਪਤਾ ਲੱਗਿਆ ਵੀ ਗੌਰਮੈਂਟ ਸੈਕਟਰ ਦੀ ਜੌਬ ਵਧੀਆ ਹੈ, ਨਾਲੇ ਮੈਨੂੰ ਚਾਅ ਵੀ ਸੀ ਵਰਦੀ ਦਾ ਤੇ ਮੈਂ ਸ਼ੁਰੂ ਕਰ ਲਈ ਤਿਆਰੀ। ਇਸ ਪੋਸਟ ਲਈ ਮੈਂ ਐਗਜ਼ਾਮ ਜੂਨ 'ਚ ਦਿੱਤਾ ਸੀ ਪਿਛਲੇ ਈਅਰ 2023 ਦੇ ਵਿੱਚ। ਜਿਹੜੇ ਫਿਜ਼ੀਕਲ ਟਰਾਇਲਸ ਨੇ ਉਹ ਦਸੰਬਰ 'ਚ ਹੋਏ ਸੀ ਤੇ ਫਿਰ ਫਰਵਰੀ ਦੇ ਵਿੱਚ ਰਿਜ਼ਲਟ ਆ ਗਿਆ, ਜਿਹਦੇ ਵਿੱਚ ਮੇਰਾ ਨਾਮ ਸੀ। ਮੈਨੂੰ ਬਹੁਤ ਖੁਸ਼ੀ ਹੋਈ ਤੇ ਫਾਈਨਲੀ ਹੁਣ ਆ ਕੇ ਸਤੰਬਰ ਦੇ ਵਿੱਚ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਗਏ ਨੇ। ਰਿਕੁਐਸਟ ਕਰ ਸਕਦੀ ਹਾਂ ਵੀ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰੋ। ਆਪਣੇ ਮਾਪਿਓ ਨਾਲ ਰਹਿਣਾ, ਉਹਨਾਂ ਦੀ ਸੇਵਾ ਤੁਸੀਂ ਕਰ ਸਕੋਗੇ, ਕਿਤੇ ਵੀ ਬਾਹਰ ਜਾਣ ਦੀ ਲੋੜ ਨਹੀਂ। ਤੁਸੀਂ ਆਪਣੇ ਪੰਜਾਬ 'ਚ ਰਹਿ ਕੇ ਪੰਜਾਬੀਅਤ ਨੂੰ ਸੁਰੱਖਿਅਤ ਕਰ ਸਕਦੇ ਹੋ। ਇਹਦੇ ਲਈ ਪੰਜਾਬ ਸਰਕਾਰ ਅਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਸਾਨੂੰ ਮੌਕਾ ਦਿੱਤਾ ਇਹੋ ਜਿਹਾ।